ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਏ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਪਹੁੰਚੇ ਹਾਂ ਪਿੰਡ ਸੁੱਧ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ, ਪਿੱਪਲ ਬਾਈ ਦੇ ਕੋਲ ਪਹੁੰਚੇ ਹਾਂ। ਹਰ ਵਾਰ ਦੀ ਤਰ੍ਹਾਂ ਤਿੰਨ ਪਸ਼ੂ ਅੱਜ ਵੀ ਸੇਲ ਤੇ ਨੇ। ਵਧੇਰੇ ਜਾਣਕਾਰੀ ਕਰਾਂਗੇ ਸਾਂਝੀ, ਜੁੜੇ ਰਹੋ ਐਂਡ ਤੱਕ। ਵਿਖਾਉਣੇ ਆ ਕਿਵੇਂ ਦੇ ਰੇਟ ਰਹਿਣਗੇ। ਇੱਕ ਮੀਣੀ ਨੀਲੀ ਰਾਵੀ ਦੇ ਵਿੱਚ ਫਿਰੋਜ਼ਪੁਰੀ ਕੱਟੀ, ਇੱਕ ਜਰਸੀ ਪੰਜਾਬ ਵਾਲੀ, ਇੱਕ ਕ੍ਰੋਸ ਵੈੜ, ਤਿੰਨਾਂ ਦੀ ਡਿਟੇਲ ਕਰਾਂਗੇ ਸਾਂਝੀ। ਕਰਦੇ ਹਾਂ ਗੱਲਬਾਤ ਬਾਈ ਪਿੱਪਲ ਨਾਲ।
ਸਾਹਿਬ ਜੀ।
ਬਾਈ ਪਿੱਪਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਏ?
ਠੀਕ ਠਾਕ, ਵਧੀਆ ਜੀ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਓਕੇ ਰਿਪੋਰਟਾਂ?
ਓਕੇ ਜੀ।
Welcome ਤੁਹਾਨੂੰ।
welcome ਜੀ ਤੁਹਾਡਾ, ਸਾਡੇ ਕੋਲੇ ਆਉਣ ਦਾ ਬਹੁਤ ਬਹੁਤ welcome ਜੀ।
ਠੀਕ ਆ, ਹੋਰ ਵਧੀਆ ਚਾਹੀਦੇ ਆ।
ਠੀਕ ਠਾਕ, ਵਧੀਆ ਜੀ।
ਐਡਰੈਸ ਕਰੀਏ ਕਿਹੜਾ ਨੋਟ?
ਐਡਰੈਸ ਜੀ ਆਪਣਾ ਪਿੰਡ ਸੁੱਧ ਸਿੰਘ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ ਜੀ।
ਹੂੰ ਹੂੰ
ਹਾਂਜੀ, ਲਾਗੇ ਸ਼ਹਿਰ ਲੱਗਦੇ ਜੀ ਮੱਲਾਂ ਵਾਲਾ, ਜੀਰਾ, ਮਖੂ ਲਾਗੇ ਜੀ, ਹਾਰਫ ਗਏ ਜੀ ਲਾਗੇ।
ਹਾਰਫ ਕੇ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਜੀ 9779502019, 9779502019।
ਠੀਕ ਆ। ਤਿੰਨ ਪਸ਼ੂ।
ਹਾਂਜੀ
ਤੇ ਸ਼ੁਰੂਆਤ ਕਰੀਏ ਵੱਡੀ ਵੈੜ ਤੋਂ, ਹਨਾ?
ਹਾਂਜੀ।
ਤੇ ਤਿਆਰ ਜਿਹੜੀ। ਲਓ ਜੀ ਬਾਈ ਪਿੱਪਲ, ਕਿੰਨਵਾਂ ਸੂਆ ਆ ਗਈ?
ਇਹ ਜੀ ਦੂਜਾ ਸੂਆ ਵਹਿੜ ਆ ਜੀ।
ਗੱਭਣ ਆ ਨਾ?
ਹਾਂਜੀ, ਗੱਭਣ ਜੀ, 6 ਦੰਦ ਮੂੰਹ ਆ ਜੀ।
ਤੇ ਲੈ ਜੂ 8 ਕੁ ਦਿਨ।
ਹਾਂਜੀ, ਲੈ ਜਾਊਗੀ ਅਜੇ 8-10 ਦਿਨ।
ਤੋਰਾ ਕਰਵਾ ਦੇ ਚੈੱਕ ਖੋਲ ਖਾਲ ਕੇ। ਲਓ ਜੀ ਸੱਜਣੋ, 8 ਕੁ ਦਿਨ ਦਾ ਸਮਾਂ ਜਿਹੜਾ ਖੁੱਲਾ ਡੁੱਲਾ, ਅਜੇ 10 ਦਾ ਜਾ ਸਕਦੀ ਹੈ। ਕ੍ਰੋਸ ਅੰਗ ਦੇ ਵਿੱਚ ਆ, ਕੱਦ ਪੁੱਤ ਜਿਹੜਾ ਫੁੱਲ ਵੱਡਾ, ਠੀਕ ਹੈ ਜੀ।
ਦੁੱਧ ਵੱਡੀ
ਤੇ ਗੱਭਣ ਆ। ਲਓ ਜੀ, ਥਣ ਲੇਵੇ ਦੀ ਬਣਤਰ ਤੁਸੀਂ ਵੇਖ ਸਕਦੇ ਜੀ। ਲਓ ਜੀ, ਕੱਦ ਕਾਠ ਫੁੱਲ ਵੱਡਾ ਹਨਾ।
ਕੱਦ ਬੜਾ ਹੀ ਵੈੜ ਦਾ, ਵੇਖੋ ਮੇਰੀ ਬਰਾਬਰ ਦੇ ਵੈੜ ਆ।
ਥਣ ਵੀ ਚੰਗਾ ਲੱਗਾ ਹੈ, ਵਾਕਈ ਮੋਢੇ ਤੇ ਆਉਂਦੀ ਆ।
ਹਾਂ,
ਥਣ ਬੜਾ ਸੋਹਣਾ ਲੱਗਾ, ਮੁੱਠੀ ਮੁੱਠੀ ਥਣ ਆ, ਭਰਵਾਂ ਫਿਕਸ ਜੀ ਅਡਰ ਕੁਆਲਿਟੀ ਬਣੂਗੀ ਜੀ। ਲਓ ਜੀ, ਸਮਾਂ ਕੋਈ 10 ਦਿਨ ਦਾ ਖੁੱਲਾ ਡੁੱਲਾ ਸੱਜਣੋਂ ਜਿਹੜਾ ਨੇ ਜਾਣਾ। ਗੁਲਾਬੀ ਥਣ ਦੀ ਆ।
ਇਹ ਵੈੜ ਨੇ ਜੀ ਪਹਿਲੇ ਸੂਏ 17-18 ਕਿਲੋ ਦੁੱਧ ਭਰਿਆ ਇਹਨੇ।
ਅੱਛਾ ਜੀ, ਐਰਕੀ ਦੂਜੇ।
ਹਾਂ, ਐਤਕੀ 22-23 ਕਿਲੋ ਵੈੜ ਦੁੱਧ ਦਊਗੀ। ਹਾਂਜੀ
ਤੇ ਭਾਅ ਬਾਈ ਕਿੰਨਾ ਕੁ ਕਰ ਦਈਏ?
ਭਾਅ ਜੀ, ਬਾਜ਼ਾਰ ਦੇ ਹਿਸਾਬ ਨਾਲ ਤਾਂ ਐਡੀ ਵੈੜ ਲੋਕ 85-85 ਦੀਆਂ ਵੇਚੀ ਜਾਂਦੇ ਜੀ, ਪਰ ਆਪਾਂ ਭਾਅ ਨਾ ਮਿਲੀ ਤੇ ਭਾਅ ਨਾ ਦੇਣੀ ਜੀ।
ਹਾਂਜੀ, ਕਿੰਨਾ ਜੀ?
ਆਪਾਂ ਵੈੜ ਦੇ ਦਾਂਗੇ ਜੀ 70,000 ਦੀ,
ਅੱਛਾ ਜੀ, ਪਿਆਰ ਮੁਹੱਬਤ ਕਰਕੇ
5000 ਰੁਪਈਆ 65 ਦੀ।
65 60 ਦੀ ਜਾਣ ਦੇ।
ਜਾਣ ਦੇ।
ਧੱਕਾ ਹੋ ਜਾਣਾ ਜੀ।
ਪਾਪੇ ਨੂੰ ਪੁੱਛ ਲਗੇ, ਪਾਪਾ ਕਿੱਦਾਂ ਜਾਣ ਦੇ ਕਿ?
ਤਾਂ ਜਾਂਦੇ, ਕੋਈ ਗੱਲ ਨਹੀਂ।
ਵਾਹ ਵਾਹ ਵਾਹ, ਮਾਰਦੇ ਥਾਪੀ ਜੱਟਾ।
ਜਾਣ ਦੇ ਕੋਈ ਨਹੀਂ, ਪਰ ਆਉਂਦੀ ਨਹੀਂ ਬਾਈ, ਆਪਾਂ ਵੀਡੀਓ 'ਚ ਵੇਖਦੇ ਰਹਿੰਦੇ ਐਡੀਆਂ ਐਡੀਆਂ ਵਹਿੜਾਂ, ਲੋਕ ਨਿੱਕੀਆਂ ਨਿੱਕੀਆਂ ਵਹਿੜਾਂ 80 80 ਦੀਆਂ ਵੇਚੀ ਜਾਂਦੇ।
60,000 ਦੀ ਹਨਾ। ਠੀਕ ਹੈ।
ਵਹਿੜ ਵੇਖੋ ਕਿੱਡੀ ਆ, ਕੱਦ ਵੇਖੋ ਕਿੱਡਾ ਵਹਿੜ ਦਾ।
ਹਾਂ, ਨਹੀਂ ਨਹੀਂ, ਕੱਦ ਵੱਡਾ ਪੂਰਾ, ਮੋਢੇ ਤੁਹਾਡੇ ਤੇ ਆਉਂਦੀ ਹੈ
ਚੱਲ
ਹਾਂ,
ਹਨਾ।
ਕੋਈ ਨਹੀਂ, ਬਾਈ ਨੇ ਆਤਾ ਠੀਕ ਹੈ।
ਤੇ ਅੱਗੇ ਆ ਗਈ ਜਰਸੀ ਹਨਾ, ਪੰਜਾਬ ਵਾਲੇ।
ਫੁੱਲ ਵਧੀਆ। ਹਾਂਜੀ, ਪੰਜਾਬ ਵਾਲੀ ਜਰਸੀ, ਇਹ ਵੀ ਹਫਤਾ ਹੀ ਲਾਊਗੀ ਜੀ।
ਕਿੰਨਾ ਕੁ ਟਾਈਮ ਰਹਿ ਗਿਆ ਸੂਣ ਦੇ ਵਿੱਚ? ਇੱਕ ਹਫ਼ਤਾ ਇਹ ਵੀ ਲਊਗੀ।
ਹਾਂਜੀ, ਸੀਲ ਠੰਡੀ ਆ ਬਿਲਕੁਲ।
10 10 ਵੀ ਰੱਖਦੀ ਜੀ।
ਬਾਕੀ ਢਿੱਲ ਢੁੱਲ ਬੜੀ ਪਈ ਹਨਾ, ਲਾਲ ਲੋ।
ਹਾਂਜੀ, ਪਲੂਣ ਸੀਲ ਠੰਡੀ ਬਿਲਕੁਲ, ਸਫਾਈਆਂ ਸਫੂਈਆਂ ਵਧੀਆ। ਹਾਂਜੀ
ਤੇ ਲੋ ਜੀ, ਥਣ ਨੇੜ ਤੋਂ ਕਰ ਲਓ ਚੈੱਕ। ਥਣ ਬੜਾ ਪਿਆਰਾ ਲੱਗਾ ਗੁੱਲ।
ਹਾਂਜੀ ਹਾਂਜੀ, ਦੂਜਾ ਸੂਆ ਜੀ।
ਦੂਜਾ ਸੂਆ ਖੁੱਲ ਗਈ, ਤੋਰਾ ਕਰਵਾ ਦਈਏ ਚੈੱਕ ਭਰਾ ਇਹਦਾ ਵੀ।
ਹਾਂ,
ਲੋ ਜੀ, ਫੇਸ ਕੁਆਲਿਟੀ ਬੜੀ ਸੋਹਣੀ ਹਨਾ।
ਫੇਸ ਵਿਖਾ ਦਿਓ। ਪੰਜਾਬ ਵਾਲੀ ਜਰਸੀ ਜੀ, ਉਹ ਨਹੀਂ ਹੈਗੀਆਂ ਜੀ ਹਿਮਾਚਲ ਵਾਲੀਆਂ ਛੋਟੀਆਂ ਜੀ, ਪੰਜਾਬ ਵਾਲੀ ਜਰਸੀ ਆ।
ਨਹੀਂ ਨਹੀਂ, ਵੱਡੀ ਆ, ਕੱਦ ਕਾਠ ਦੀ ਵੱਡੀ ਹਨਾ।
ਹਾਂਜੀ, ਕੱਦ ਕਾਠ ਦੀ ਵੱਡੀ ਆ, ਸਫਾਈਆਂ ਬਹੁਤ ਜੀ ਬੱਚੀ ਦੀਆਂ।
ਲਿਓ,
ਥਣ ਬਹੁਤ ਚੰਗਾ ਲੱਗਾ ਜੀ।
ਥਣ ਵੀ ਬੜਾ ਸੋਹਣਾ ਲੱਗਾ ਹੈ। ਤੋਰਾ ਤਾਰਾ ਵੱਛੀ ਦਾ ਚੰਗਾ, ਫੇਸ ਕੁਆਲਿਟੀ ਵੀ ਬਿਲਕੁਲ ਨਿੱਕੀ ਆ, ਜਿੰਨੀ ਹੈਗੀ ਸਾਫ਼ ਹੈ, ਬਿਲਕੁਲ ਓਕੇ ਆ।
ਹਾਂਜੀ, ਠੰਡੀ ਸੀਲ ਆ ਬਿਲਕੁਲ।
ਸਮਾਂ ਕੋਈ 8 ਦਿਨ ਦਾ ਖੁੱਲਾ ਲੈ ਜੂਗੀ, 8 ਤੋਂ 10 ਵੀ ਸੱਜਣੋਂ ਖੜ ਸਕਦੀ, ਕਿਉਂਕਿ ਢਿੱਲ ਢੁੱਲ ਕਾਫੀ ਬਹਾਨੇ 'ਚ ਪਈ ਆ ਮਗਰ। ਤੇ ਬਾਈ ਜੀ ਦੀ ਕੀਮਤ ਕਿੰਨੀ ਰਹਿ ਗਈ?
ਕੀਮਤ ਜੀ 55,000 ਦੀ ਦੇ ਦਾਂਗੇ ਵੱਛੀ ਜੀ।
ਅੱਛਾ ਜੀ, ਪਿਆਰ ਮੁਹੱਬਤ ਕਰਕੇ
ਹਾਂਜੀ, ਪਿਆਰ ਮੁਹੱਬਤ ਜੀ ਕਰ ਦਾਂਗੇ 1000 ਰੁਪਈਆ ਛੋੜ, ਸੀਲ ਠੰਡੀ ਫੁੱਲ ਹੈ ਜੀ।
ਸਿਰਫ 1000 ਹੀ ਕਰਨੀ ਹੈ ਜੀ, ਖੁੱਲੀ ਡੁੱਲੀ ਕਰੋ।
ਹਾਂਜੀ, ਵੇਖ ਲਓ, ਵਹਿੜ ਚੰਗੀ ਆ, ਵੱਛੀ ਚੰਗੀ ਆ, ਕ੍ਰੋਸ ਬਰੀਡ ਨਹੀਂ ਹੈਗੀ, ਜਾਤ ਵਾਲੀ ਆ ਵੱਛੀ।
ਮੰਨਦੇ ਤੁਹਾਡੀ ਗੱਲ, ਯਾਦ ਹਨਾ।
ਹਾਂਜੀ,
48,000 ਦੀ ਕਰ ਦਈਏ,
ਧੱਕਾ ਹੋ ਜਾਣਾ ਜੇ 48,000
ਜਾਣ ਦੇ ਵੇਚਣੀ ਵਿਚਾਉਣੀ ਹੁੰਦੀ ਅਗਲੇ ਯਾਦ ਕਰੇ ਕਿ ਪਿੱਪਲ ਕੋਲ ਹੀ ਜਾਣਾ ਖੀਰੀ ਫੇਰ ਹਨਾ।
ਜਾਣ ਦੋ ਕੁਛ।
ਅੱਗੇ ਆ ਗਈ ਨੀਲੀ ਰਾਵੀ ਦੀ ਤੇ ਮੀਣੀ ਕੱਟੀ ਹਨਾ।
ਹਾਂਜੀ,
ਕਿਹੜੀ ਲਾਈਨ ਚੋਂ?
ਇਹ ਜੀ ਫਿਰੋਜ਼ਪੁਰ।
ਫਿਰੋਜ਼ਪੁਰ ਤੁਹਾਡੇ ਏਰੀਏ ਦੀ?
ਹਾਂਜੀ, ਸਾਡੇ ਏਰੀਏ ਦੀ,
ਠੀਕ,
ਬੜ
ਬਾਰਡਰ ਲਾਈਨ ਦੀ, ਪਿਓਰ ਨੀਲੀ ਦੀ।
ਬਾਰਡਰ ਦੀ, ਪਿਓਰ ਨੀਲੀ ਅੱਖ ਹਨਾ, ਨੀਲੀ ਅੱਖ।
ਸਿੰਘ ਦੋਵੇਂ ਹਿੱਲਦੇ ਜੀ, ਕਈਆਂ ਦੇ ਮੀਣੇ ਹਿੱਲਦੇ ਨਹੀਂ, ਆਵੇ ਵਿਖਾ ਦਿਓ ਲਾਗੇ ਕਰਕੇ, ਆਵੇ ਸਿੰਘ ਦੋਵੇਂ ਹਿੱਲਦੇ ਆ, ਸਿੰਘ ਦੋਵੇਂ ਹਿੱਲਦੇ
ਅੱਛਾ, ਸਿੰਘ ਦੋਵੇਂ ਹਿਲਦੇ ਹਨਾ।
ਕਰਮਾਂ ਦੀ ਜੀ ਜਿਹੜੀ ਵੀ ਕਰਮਾਂ ਵਾਲੀ।
ਆ। ਹਾਂ
ਠੀਕ ਆ, ਤੋਰ ਦੋ ਜੀ ਮਾੜਾ ਜਿਹਾ, ਤੋਰਾ ਤਾਰਾ ਕਰਵਾ ਦਿਓ ਕੱਟੀ ਦਾ ਚੈੱਕ।
ਖਾਣੇ ਕੋਲ ਹੈ।
ਥਾਣ ਬਹੁਤ ਸੋਹਣੇ ਲੱਗੇ ਚਾਰੇ ਥਾਣ ਹਨਾ।
ਹਾਂਜੀ,
ਲਓ ਜੀ, ਚਾਰ ਥਾਣ।
ਠੰਡੀ ਸੀਲ ਬੜੀ ਜੀ ਕਰਮਾਂ।
ਸੋਹਣੀ ਕੱਟੀ, 1.5 ਕੁ ਸਾਲ ਦੇ ਲਗਭਗ ਹੋਊਗੀ ਹਨਾ।
ਹਾਂਜੀ ਹਾਂਜੀ, ਖੀਰੀ ਖੀਰੀ ਕੱਟੀ
ਹੂੰ।
ਲਓ ਜੀ ਸੱਜਣੋ, 1.5 ਸਾਲ ਦੀ ਖੀਰੀ ਕੱਟੀ ਹੋਊਗੀ ਲਗਭਗ। ਲੈ ਆਓ, ਮੋੜ ਲਿਓ।
ਬੂਥੀ ਬਾਥੀ ਬਹੁਤ ਸੋਹਣੀ ਜਰਸੀ ਗਾਂ ਨੂੰ, ਛੋਟੀ ਬੂਥੀ, ਠੰਡੀ ਬੜੀ ਆ।
ਹਾਂ, ਪਿਓਰ ਨੀਲੀ ਰਾਵੀ ਚ ਆ ਗਈ।
ਆਹ ਸਿੰਗ ਦੋਵੇਂ ਹਿੱਲਦੇ ਜੀ।
ਚਲੋ ਲੈ ਜਾਓ, ਲੈ ਜਾਓ ਜੀ, ਲੈ ਜਾਓ। ਚੰਗੇ ਰਿਕਾਰਡ ਵਾਲੀ।
ਹਾਂਜੀ, ਚੰਗੇ ਰਿਕਾਰਡ ਵਾਲੀ, 16 ਪਲੱਸ ਰਿਕਾਰਡ ਜੀ ਇਹਦੀ ਮਾਂ ਦਾ।
ਵਾਹ।
ਹਾਂਜੀ,
ਤੇ ਕੀਮਤ ਕਿੰਨੀ ਕੁ ਰਹਿ ਗਈ ਬਾਈ ਜੀ?
ਕੀਮਤ ਦੇ ਦਈਏ 35,000 ਦੀ।
ਪਿਆਰ ਮੁਹੱਬਤ ਕਰਕੇ,
ਕੁਆਲਿਟੀ ਬਹੁਤ ਮੀਣੀ ਮਿਲਦੀ ਨਹੀਂ।
ਪਿਆਰ ਮੁਹੱਬਤ ਕਰਕੇ ਦੱਸੋ।
32,000 ਦੀ ਦੇ ਦਾਂਗੇ ਆਣ।
28 ਦੀ ਕਰ ਦਈਏ ਐਂਡ ਫਿਕਸ।
ਧੱਕਾ ਹੋ ਜਾਣਾ ਜੀ, 30 ਦੀ ਦੇ ਦਈਏ, ਧੱਕਾ ਹੋ ਜਾਣਾ ਜੀ।
ਜਾਣ ਦੀਏ, ਜਾਣ ਦੇ 28 ਦੀ। ਯਾਦ ਕਰਨ ਖੜ ਕੇ ਦੁੱਧ ਨਜ਼ਾਰੇ ਲੈਣ ਗਾਂ, ਕਿਤੇ ਦੁੱਧ ਦੁੱਧ ਪੀਣਗੇ ਕਹਿੰਦਾ ਹੈ।
ਜਾਣ ਦੇ, ਜਾਣ ਦੇ।
ਲਓ ਸੱਜਣੋ, ਤਿੰਨ ਹੀ ਪਸ਼ੂ ਆ ਬਾਈ ਪਿੱਪਲ ਕੋਲ ਤੇ ਆਪਣੀ ਫਾਰਮ ਤੇ ਵਿਜ਼ਿਟ ਕਰਕੇ।
ਆ ਝੋਲੀ ਝਾਲੀ ਵਿਖਾ ਲਾ ਵਿਰਲਾ ਜਿਹਾ, ਥਾਣ ਵੇਖੋ ਕਿੱਡਾ ਕਿੱਡਾ ਮੋਟਾ ਲੱਗਾ।
ਥਾਣ ਬਹੁਤ ਸੋਹਣਾ ਕੱਟੀ ਨੂੰ ਲੱਗਾ, ਝੋਲੀ ਚੰਗੀ ਆ, ਕੱਟੀ ਬੰਨ ਵਾਲੀ ਗਾਂ, ਵਾਧੇ ਬੰਦੀ ਆ, ਨਸਲ ਕੁਆਲਿਟੀ ਫੁੱਲ ਆ, ਆਪਣੀ ਖਰੀਦਦਾਰੀ ਕਰਿਓ।
ਹਾਂਜੀ, ਮੈਂ ਵੀ ਪਾ ਦਾਂਗੇ।
ਤੇ ਮੈਂ ਵੀ ਪਾਉਣੀ ਆ ਜੀ ਇੱਕ ਸੂਈ ਮੈਂ ਹਨਾ।
ਪਾ
ਕੱਟਾ ਮਗਰ ਆ ਗਿਆ ਆ ਸੱਜਣੋ, ਕੱਟਾ ਮਗਰ ਜੀ। ਬਾਈ ਕਿੰਨਾ ਦੁੱਧ ਪੱਕਾ ਉਹ ਨੀਲੀ ਦਾ?
ਪੱਕਾ ਹੀ ਦੁੱਧ ਦੇ ਥੱਲੇ 11 ਵਜੇ, 11:30 ਵਜੇ ਨਾ ਪੱਕਾ ਦੁੱਧ ਆ ਜੀ ਥੱਲੇ।
11 ਕਿਲੋ ਗਿਣ ਤੂੰ ਹਨਾ।
ਹਾਂਜੀ, 11 ਕਿਲੋ ਪੱਕਾ ਦੁੱਧ ਜੀ।
ਤੋਰ ਦੇ ਮੇਰਾ ਭਰਾ, ਕੱਢ ਦੇ। ਤੀਜਾ ਸੂਆ ਹੋਊਗੀ ਤੇ ਨੀਲੀ ਰਾਵੀ ਕੱਟਾ, ਸੂਈ ਨੂੰ ਤਾਂ ਡੇਢ ਕੁ ਮਹੀਨਾ, ਮਹੀਨਾ ਹੋ ਗਿਆ ਨਾ।
ਹਾਂਜੀ, ਤੀਜਾ ਸੂਆ ਹੈ। ਹਾਂਜੀ, ਨਹੀਂ ਆਪਦੀ ਕੋਈ ਜੱਜਮੈਂਟ ਲਾ ਲੇ, ਮਹੀਨੇ ਤੋਂ 5-7 ਦਿਨ ਵੱਧ ਹੋ ਗਏ ਜੀ, ਇੱਕ ਮਹੀਨਾ ਕੋਈ 10 ਦਿਨ ਹੋ ਗਏ।
ਹੋ ਗਏ, ਹੋ ਗਏ। ਬੱਚਾ ਨੇ ਦਾ ਚੋਣ ਚਾਣ ਓਕੇ ਭਰਾ,
ਚੋਣ ਚਾਣ ਪੋਲੀ ਜੀ ਬਿਲਕੁਲ।
ਪੋਲੀ ਬਿਲਕੁਲ ਰੂੰ ਵਰਗੀ ਹਨਾ। ਠੀਕ ਆ।
ਸਾਈ ਵੇਖੋ ਕਿੱਡੀ।
ਚੰਗੀ ਸੋਹਣੀ ਮੈਂ ਲੈ ਆਓ, ਪਿਓਰ ਨੀਲੀ ਦੀ। ਬਾਰਡਰ ਏਰੀਆ ਇੱਧਰ, ਗਾੜ ਗੂੜ ਵੀ ਚੰਗੀ ਹੋਊਗੀ ਹਨਾ।
ਹਾਂਜੀ ਹਾਂਜੀ।
ਤੇ ਇਹਦੀ ਬਾਈ ਜੀ ਕੀਮਤ
ਕੀਮਤ ਜੀ ਇਹਦੀ ਪੂਰੇ ਲੱਖ ਦੀ ਦੇ ਦਾਂਗੇ।
ਲੱਖ ਦੀ, ਪਿਆਰ ਮੁਹੱਬਤ ਕਰਕੇ
ਹਾਂਜੀ, ਏਡੀਆਂ ਏਡੀਆਂ ਮੱਝਾਂ ਜੀ ਲੋਕ ਇੱਕ 20 20 30 30 ਦੀਆਂ ਵੇਚੀ ਜਾਂਦੇ।
95 ਦੀ ਜੈਸ ਨੋ ਕਰ ਦਈਏ, ਜਾਣ ਦਈਏ ਹਨਾ।
ਜਾਣ ਦੇ 95 ਦੀਆਂ ਨਾ ਦੇ ਦਾਂਗੇ।
ਠੀਕ ਆ। ਇਹ ਪੂਛਲ ਫੜ ਕੇ ਕਰਾ ਵਿਖਾ ਦਿਓ ਕਰਾ, ਲੇਵਾ ਲੂਵਾ ਪਰਲੀ ਸਾਈਡ ਹੋ ਗਈ, ਪਰਲੀ ਸਾਈਡ ਹੋ ਜੇ, ਉਧਰੋਂ ਇਹਨੂੰ ਕਰ ਦਿਓ।
ਹਾਂਜੀ
ਲੇਵੇ ਲੂਵੇ ਦਾ ਮਾੜੀ ਜਿਹੀ ਇਹਨੂੰ ਕਰ ਦਿਓ, ਮੈਂ ਇਹਨੂੰ ਪਤਾ ਲੱਗ ਜਾਂਦਾ ਲੇਵਾ ਖੁੱਲਾ ਡੁੱਲਾ ਹਨਾ।
ਹਾਂਜੀ, ਲੇਵਾ ਬਹੁਤ ਟਾਈਮ ਵੇਖ ਲਓ ਜੀ, 11 11:30 ਦਾ ਟਾਈਮ ਜੀ।
ਹਾਂ, 12 ਨਹੀਂ, 11:30 ਦਾ ਹੀ ਟਾਈਮ ਹੈ ਸੱਜਣੋ।
ਹਾਂਜੀ,
ਤੇ ਅਡਰ ਕੁਆਲਿਟੀ ਦਾ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਮੈਂਹ ਸੋਹਣੀ ਆ, ਭਾਂਡਾ ਜਿਹੜਾ ਚੰਗਾ ਥੱਲਿਓਂ ਖਾਲੀ ਦੇਣ ਦੀ ਆ ਤੇ ਵੈੜ ਵੀ ਚੰਗੀ ਜਰਸੀ ਆ, ਪਿਓਰ ਆ ਗਈ, ਕੱਟੀ ਵੀ ਮੀਨੀ ਚੰਗੀ, ਖਰੀਦਦਾਰੀ ਕਰਿਓ।
ਕੱਦ ਕਾਠ ਵੇਖੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।